ਮੈਂ ਗੁਰਵਿੰਦਰ ਸਿੰਘ ਜੀਵਨ ਚੱਕ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਪਹਿਲਾਂ ਤਾਂ ਆਪ ਦਾ ਸਵਾਗਤ ਆਪ ਦਾ ਸਵਾਗਤ ਤੇ ਆਪ ਦੇ ਚੈਨਲ ਨਾਲ ਜੁੜੇ ਹੋਏ ਲੋਕਾਂ ਦਾ ਬਹੁਤ ਦਿਲ ਤੋਂ ਸ- ਸਵਾਗਤ ਕਰਦਾ। ਖੇਤੀ ਔਰਗੈਨਿਕ ਦੀ ਗੱਲ ਕੀਤੀ, ਇਹ ਦੇਖੋ ਜੀ, ਮੈਂ ਤੇ ਇਹਨੂੰ ਜੋੜਨ ਦੀ ਗੱਲ ਜੇ ਕਰੀਏ, ਦੂ- ਹੁਣ ਇਸ ਮੌਕੇ ਤਿੰਨ ਕੁ ਸਾਲ ਹੋਏ ਆ, ਠੀਕ ਹੈ ਨਾ ਜੀ। ਉਹ ਤੋਂ ਸੁਰੇ ਇਹ ਆ ਗੰਡੋਇਆਂ ਦੀ ਕੀਤੀ ਆ, ਤੇ ਜਿਹੜੀ ਸਾਡੀ ਖੇਤੀ ਦੂਜੀ ਆ ਜਿੱਥੇ ਅਸੀਂ ਕਣਕ ਝੋਨਾ ਬੀਜ ਰਹੇ ਹਾਂ, ਉਹ ਪੰਜ ਸਾਲ ਦੇ ਲਾ ਹੋ ਗਏ ਪੂਰੇ। ਤੇ ਮੈਂ ਉਹ ਕਲੱਬ ਦਾ ਮੈਂਬਰ ਵੀ ਹੈਗਾ ਜਿਹੜੇ ਇਹਦੇ ਔਰਗੈਨਿਕ ਦਾ। ਇਹ ਕਿਉਂ ਜ਼ਰੂਰਤ ਪਈ, ਇਹਦਾ ਅਹਿਸਾਸ ਤੁਹਾਨੂੰ ਮੈਂ ਕਰਾਉਣਾ ਚਾਹੀਦਾ ਵੀ ਜ਼ਰੂਰਤ ਇਹਦੀ ਹਰ ਸਮੇਂ ਹਰ ਲੋੜ ਸਮੇਂ ਮੁਤਾਬਿਕ ਪਈ। ਕਈ ਵਾਰੀ ਅਸੀਂ ਅੱਖਾਂ ਮੀਟ ਲੈਂਦੇ ਹਾਂ, ਜ਼ਰੂਰਤ ਤੇ ਇਹਦੀ ਪਈ। ਦੇਖੋ ਜੀ, ਆਪਣੇ ਵਾਸਤੇ ਵੀ ਆਪਾਂ ਦਿਨੋਂ ਦਿਨ ਜਿਹੜੀ ਸਾਡੀ ਸਿਹਤ ਹੈ ਉਹਦੇ 'ਚ ਗਿਰਾਵਟ ਆ ਰਹੀ ਹੈ, ਹਰ ਪੱਖੇ ਸਰੀਰ ਦੇ ਵਿੱਚ, ਉਹਦੀ ਸੋਚ ਦੇ ਵਿੱਚ, ਬੰਦੇ ਦੀ ਇਹ ਸੁਭਾਅ ਦੇ ਵਿੱਚ। ਜਿਹੜਾ ਬੰਦੇ ਦਾ ਸੁਭਾਅ ਕਿਸੇ ਬੰਨੇ ਬਹੁਤਾ ਖੁਸ਼ਨਾਮਾ ਹੁੰਦਾ ਰਿਹਾ, ਉਹ ਥੋੜ੍ਹਾ ਜਿਹਾ ਵਿਗੜਦਾ ਜਾ ਰਿਹਾ। ਉਹਦਾ ਕਾਰਨ ਮੈਨੂੰ ਮੈਂ ਕੁਛ ਸਟੱਡੀ ਕੀਤੀ, ਉਹ ਇਹ ਪਤਾ ਕੀਤਾ ਵੀ ਇਹ ਅਸੀਂ ਜੋ ਖਾਂਦੇ ਹਾਂ ਉਹਦੇ ਨਾਲ ਵੀ ਉਹ ਇੱਕ ਰਿਲੇਟਡ ਹੈ, ਅਤੇ ਜੋ ਅਸੀਂ ਖਾਂਦੇ ਹਾਂ ਉਹ ਸਾਰਾ ਧਰਤੀ ਤੋਂ ਆਉਂਦਾ, ਅਤੇ ਧਰਤੀ ਜੇ ਕੁਦਰਤੀ ਤੌਰ 'ਤੇ ਉਹ ਪੈਦਾ ਕਰੇਗੀ। ਇਹ ਰਿਸ਼ੀ ਮੁਨੀਆਂ ਨੇ ਵੀ ਸਾਡੇ ਨੇ ਕਿਹਾ, ਗੁਰੂਆਂ ਪੀਰ ਫਕੀਰਾਂ ਨੇ, ਹਰ ਧਰਮ ਦੇ ਲੋਕਾਂ ਨੇ ਇਹ ਗੱਲ ਨੂੰ ਦੁਹਾਈ ਪਾਈ ਕਿ ਜਿਹੜਾ ਤੁਹਾਡਾ ਖਾਣਾ ਪਾਣਾ ਇਹ ਬਹੁਤ ਜ਼ਰੂਰੀ ਆ, ਕੁਦਰਤ ਨਾਲ ਜੁੜਿਆ ਹੋਇਆ। ਇਹ ਫਿਰ ਇਹਦੇ ਤੋਂ ਅਸੀਂ ਪ੍ਰੋਸੈਸ ਕੀਤਾ ਵੀ ਇਹਦੇ ਜਿੱਥੇ ਪ੍ਰੋਬਲਮ ਆ ਉੱਥੇ ਹੀ ਹੱਲ ਹੈ। ਜੇ ਧਰਤੀ ਆ ਉਹਨੂੰ ਔਰਗੈਨਿਕ ਕਰਨਾ ਹੀ ਉਹਦਾ ਹੱਲ ਹੈ, ਉਹਦੇ ਨਾਲ ਹੀ ਸਾਰਾ ਪੂਰਤੀ ਸਹੀ ਹੋਏਗੀ। ਫਿਰ ਗੰਡੋਇਆਂ ਦੀ ਸ- ਖਾਦ ਸ਼ੁਰੂ ਕੀਤੀ। ਇਹਦੇ ਡਾਕਟਰ ਚੋਪੜਾ ਜੀ ਨੇ ਯੂਨੀਵਰਸਿਟੀ ਦੇ, ਉਹਨਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ। ਉਹ ਕਰਕੇ ਹੌਲੀ ਹੌਲੀ ਸਾਰੇ ਦੇ ਸਹਿਯੋਗ ਦੇ ਨਾਲ ਅੱਜ ਮੈਂ ਉਹਦੇ ਰਿਜ਼ਲਟ ਫਰੂਟ ਪੈਦਾ ਖਾ ਰਿਹਾ। ਕਿਸੇ ਸਮੇਂ ਉਹ ਬੀਜ ਸੀ, ਅੱਜ ਉਹ ਫਰੂਟ ਬਣ ਗਿਆ, ਉਹ ਖਾ ਰਿਹਾ। ਕੀਤੀ ਅਸੀਂ ਤਿੰਨ ਸਾਲ ਦੇ ਵਿੱਚ ਪਹਿਲੋਂ ਇੱਕ ਗੰਡੋਇਆਂ ਦਾ, ਮੇਰਾ ਹਾਲ ਮੈਨੂੰ ਲੱਗਦਾ ਵੀ ਉਹ ਡੱਬਾ ਜਿਹਾ ਦਿੱਤਾ ਸੀ ਉਹਨਾਂ ਨੇ ਜਿਹੜਾ ਇਹਦੇ ਵਿੱਚ ਪਾਇਆ ਸੀ, ਉਹ ਤੋਂ ਸ਼ੁਰੂਆਤ ਹੋ ਗਈ। ਇਹ ਕੋਈ ਦਸ ਕੁ ਕੁਆਂਟਲ ਸਾਡੀ ਖਾਦ ਬਣ ਜਾਂਦੀ ਹੈ, ਠੀਕ ਹੈ ਨਾ ਜੀ। ਇੱਕ ਟਾਈਮ 'ਤੇ ਦਸ ਕੁ ਕੁਆਂਟਲ ਅਸੀਂ ਬਣਾ ਲੈਂਦੇ ਹਾਂ। ਇਹ ਜਿੰਨੀ ਸਾਨੂੰ ਚਾਹੀਦੀ ਹੈ ਉਹਦੇ ਮੁਤਾਬਕ ਸਾਡੀ ਪੂਰਤੀ ਕਰੀ ਜਾ ਰਹੀ।
ਲੱਗਦਾ ਕਿਸਾਨ ਇਹ ਤੋਂ ਕਮਾਈ ਵੀ ਕਰ ਸਕਦਾ ਜੇ ਗੰਡੋਏ ਦੀ ਖੇਤੀ ਸ਼ੁਰੂ ਕਰ ਦੇ?
ਬਹੁਤ ਇਹ ਸਵਾਲ ਸਵਾਲ ਦਾ ਜਵਾਬ ਹੈ। ਇਹਦਾ ਸਵਾਲ ਦਾ ਜਵਾਬ ਮੈਂ ਦੇਣ ਨੂੰ ਕਿ ਉਹਦਾ ਰਿਜ਼ਲਟ ਸਾਬਤ ਕਰ ਸਕਦਾ, ਹਕੀਕਤ ਸੱਚਾਈ ਸਾਬਤ ਕਰਦਾ। ਜੇ ਉਹ ਕਰੇ ਤੇ ਬਾਕੀ ਕਿੱਤਿਆਂ ਨਾਲ ਬਹੁਤ ਲਾਹੇਵੰਦ ਆ, ਕਿਉਂਕਿ ਇਹਦੀ ਆਰਥਿਕ ਤੌਰ 'ਤੇ ਵੀ ਪੈਸੇ ਘੱਟ ਲੱਗਣੇ ਆ, ਇਹਦੀ ਓਨੀ ਮਿਹਨਤ ਵੀ ਨਹੀਂ ਹੈ। ਥੋੜ੍ਹਾ ਜਿਹਾ ਧਿਆਨ ਰੱਖਣਾ, ਜਿਸ ਤਰ੍ਹਾਂ ਇਹ ਗੰਡੋਏ ਨੇ, ਇਹਨਾਂ 'ਤੇ ਕੀ ਕਰਨਾ, ਇਹਨਾਂ ਦੇ ਨਮੀ ਰੱਖਣ ਲਈ ਉੱਥੇ ਪਾਣੀ ਥੋੜ੍ਹਾ ਤਰੌਂਕਣਾ, ਗਿੱਲਾ ਨਹੀਂ ਕਰਨਾ, ਉਹਨੂੰ ਪਾਣੀ ਤਰੌਂਕਣਾ ਵੀ ਉਹ ਨਮੀ ਰਹੇ, ਉਹ ਉਹਨਾਂ ਨੂੰ ਖੁਰਾਕ ਮਿਲਦੀ ਰਹੇ, ਉਹਨਾਂ ਨੂੰ ਹਿਲਾਉਣਾ, ਆਕਸੀਜਨ ਮਿਲਦੀ ਰਹੇ। ਇਹ ਦੋ ਕੰਮ ਨੇ। ਉਹ ਤੁਹਾਡੀ ਬਾਕੀ ਪ੍ਰਕਿਰਿਆ ਉਹਨਾਂ ਨੇ ਕੁਦਰਤੀ ਤੌਰ 'ਤੇ ਕਰੀ ਜਾਣੀ। ਬਹੁਤ ਆਸਾਨੀ ਨਾਲ ਕਰਤਾ, ਹਰੇਕ ਬੰਦਾ, ਜਨਾਨੀ ਵੀ ਕਰ ਸਕਦੀ ਹੈ, ਬੰਦਾ ਵੀ ਕਰ ਸਕਦਾ, ਕੋਈ ਵੀ ਬੰਦਾ ਕਰ ਸਕਦਾ।
ਤੁਸੀਂ ਕੀ ਮੰਨਦੇ ਹੋ ਕਿ ਪਹਿਲਾਂ ਜ਼ਮੀਨ ਦੇ ਵਿੱਚ ਮਾੜੇ ਹੱਥ ਮਾਰਦੇ ਗੰਡੋਏ ਨਿਕਲ ਆਉਂਦੇ ਸੀ, ਲੇਕਿਨ ਹੁਣ ਗੰਡੋਏ ਪਾਲਣੇ ਪੈ ਰਹੇ, ਕੀ ਕਾਰਨ ਮੰਨਦੇ ਹੋ?
ਕਾਰਨ ਰਸਾਇਣਿਕ ਖਾਦ ਹੈ, ਜ਼ਹਿਰ ਜਿਹੜਾ ਅਸੀਂ ਪਾਇਆ ਧਰਤੀ 'ਚ, ਉਹਨਾਂ ਉਹ ਚੀਜ਼ਾਂ ਨਸ਼ਟ ਕਰਤੀ। ਤੁਸੀਂ ਇਹ ਤੋਂ ਹੀ ਸੁਭਾਅ ਲਾਓ ਵੀ ਜਿਹੜਾ ਉਹ ਕੈਮੀਕਲ ਨੇ ਉਹ ਗੰਡੋਇਆਂ ਵਰਗਿਆਂ ਨੂੰ ਖਤਮ ਕਰ ਸਕਦਾ, ਜਿਹੜਾ ਬੜਾ ਜਿੰਨੀਆਂ ਸੰਵੇਦਨ ਤੇ ਵਾਲੇ ਹੁੰਦੇ ਆ, ਬੜੇ ਨਾਜ਼ੁਕ ਹੁੰਦੇ ਨੇ। ਇਹ ਚੀਜ਼ਾਂ ਇੱਕ ਗੰਡੋਏ ਨਹੀਂ, ਜਿੰਨੀਆਂ ਵੀ ਸਾਡੀਆਂ ਧਰਤੀ ਦੇ ਮਿੱਤਰ ਕੀੜੇ ਵੀ ਉਹ ਵੀ ਖਤਮ ਕਰਦੇ ਉਹਨਾਂ ਨੂੰ।
ਕਈ ਕਿਸਾਨ ਕੁਦਰਤੀ ਖੇਤੀ ਨੂੰ ਅਪਣਾ ਰਹੇ ਆ, ਲੇਕਿਨ ਜ਼ਿਆਦਾਤਰ ਦਾ ਖਿਆਲ ਇਹੀ ਹੈ ਕਿ ਇਹ ਜ਼ਿਆਦਾ ਫਾਇਦੇਮੰਦ ਨਹੀਂ ਹੈ।
ਦੇਖੋ ਜੀ, ਉਹ ਦੇਖੋ ਸਰਕਾਰ ਨੇ ਦੂਜੀ ਜਿੰਸਾਂ ਤੇ ਵੀ ਅਜੇ ਤੱਕ ਉਹਨਾਂ ਦਾ ਵਾਜਬ ਮੁੱਲ ਨਹੀਂ ਦਿੱਤਾ। ਲੋਕਾਂ ਤੋਂ, ਸਰਕਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਚੁੱਕ ਚੁੱਕਿਆ। ਸਰਕਾਰਾਂ ਨੂੰ ਉਹਨਾਂ 'ਤੇ ਭਰੋਸਾ ਪੈਦਾ ਕਰਨਾ ਚਾਹੀਦਾ ਵੀ ਤੁਹਾਡੀ ਜਿਹੜੀ ਤੁਸੀਂ ਕੋਈ ਵੀ ਉਪਜ ਪੈਦਾ ਕਰਦੇ ਹੋ, ਉਹਦਾ ਇਨ ਮਿਨ ਰੇਟ ਅਸੀਂ ਦੇਵਾਂਗੇ। ਜਿੱਥੇ ਤੁਹਾਡੀ ਲੋੜ ਆ ਅਸੀਂ ਉਹਦੀ ਪੂਰਤੀ ਵੀ ਕਰਾਂਗੇ ਅਤੇ ਉਹਦੀ ਮਾਰਕੀਟਿੰਗ ਵੀ ਕਰਾਂਗੇ। ਤੁਸੀਂ ਬਿਨਾਂ ਮਤਲਬ ਕਿ ਝਾਕੇ ਫਸਲ ਬੀਜੋ। ਲੋਕਾਂ ਦੀ ਦੇਖੋ, ਸਰਕਾਰ ਜ਼ਿਮੀਂਦਾਰਾਂ ਦੀ ਮਦਦ ਨਹੀਂ ਕਰੇਗੀ, ਇਹ ਹਿੰਦੁਸਤਾਨ ਦੇ ਵਸਨੀਕ ਦੇ ਲੋਕਾਂ ਦੀ ਵੀ ਮਦਦ ਹੋ ਰਹੀ।
ਕਈ ਮਾਮਲੇ ਇੱਦਾਂ ਦੇ ਸਾਹਮਣੇ ਆਏ ਆ ਕਿ ਕਿਸਾਨਾਂ ਨੇ ਕੁਦਰਤੀ ਖੇਤੀ ਕੀਤੀ ਔਰ ਉਹਨਾਂ ਦੀ ਜ਼ਮੀਨ, ਉਹਨਾਂ ਦਾ ਗੁੜ, ਉਹਨਾਂ ਦਾ ਗੰਨਾ ਘਰ ਬੈਠੇ, ਮਤਲਬ ਫਸਲ ਵੀ ਵਿਕ ਰਹੀ ਹੈ ਔਰ ਸਮਾਨ ਵੀ ਵਿਕ ਰਿਹਾ ਘਰ ਬੈਠੇ।
ਵੈਰੀ ਰਾਈਟ, ਇਹ ਹੰਡਰਡ ਪਰਸੈਂਟ ਸਹੀ ਹੈ ਗੱਲ ਜੀ। ਦੇਖੋ, ਜਿਹੜਾ ਚੰਗੀ ਚੀਜ਼ ਹੈ ਉਹਦੀ ਡਿਮਾਂਡ ਹਰ ਸਮੇਂ ਹੁੰਦੀ, ਹਰ ਯੁੱਗ 'ਚ, ਹਰ ਸਮੇਂ, ਕਿਉਂਕਿ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਉਹ ਚੀਜ਼ਾਂ ਨੂੰ ਪਸੰਦ ਕਰਦੇ ਨੇ। ਇਹ ਪੱਕੀ ਗੱਲ ਹੈ ਜੀ, ਉਹਨਾਂ ਦੀ ਮਾਰਕੀਟ ਆਪ ਬਣਾਈ ਹੈ, ਉਹ ਵਧੀਆ ਕਰਦੇ। ਪਰ ਸਰਕਾਰ ਜੇ ਉਹ ਕੁਛ ਲੋਕ ਨੇ ਨਾ, ਜੇ ਸਰਕਾਰ ਸਾਰਿਆਂ ਨੂੰ ਪ੍ਰਮੋਟ ਕਰੇ ਤਾਂ ਫਿਰ ਸਾਰੇ ਲੋਕ ਵੀ ਇਹ ਖੇਤੀ ਪੈਦਾ ਕਰ ਸਕਦੇ।
ਕੀ ਉਮੀਦ ਰੱਖਦੇ ਹੋ ਸਰਕਾਰਾਂ ਤੋਂ? ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਕੁਦਰਤੀ ਖੇਤੀ ਨੂੰ ਪ੍ਰਫੁੱਲਤ ਕਰਨ ਲਈ?
ਦੇਖੋ, ਇਹ ਤੇ ਸਰਕਾਰ ਤੋਂ ਤੇ ਅਸੀਂ ਉਮੀਦ ਤੇ ਹਮੇਸ਼ਾ ਹੀ ਸਾਡੀ ਪੋਜ਼ੀਟਿਵਿਟੀ ਹੁੰਦੀ ਆ ਵੀ ਇਹ ਅੱਜ ਵੀ ਉਮੀਦ ਇਹੋ ਹੀ ਆ ਵੀ ਸਰਕਾਰ ਨੂੰ ਪੱਲਾ ਫੜਨਾ ਚਾਹੀਦਾ ਵਾ, ਉਹਦਾ ਫਰਜ਼ ਬਣਦਾ। ਹਕੀਕਤ 'ਚ ਉਹ ਇੰਨੇ ਪੈਸੇ ਦੂਜੇ ਬੰਨੇ ਖਰਚ ਕਰਦੀ ਆ, ਉਹਦੇ ਨਾਲੋਂ ਲੋਕਾਂ ਦੀ ਬਣ ਮਤਲਬ ਕਿ ਉਹ 'ਤੇ ਬਹੁਤ ਘੱਟ ਪੈਸੇ ਨਾਲ ਵੀ ਇਹ ਵੱਧ ਫਾਇਦਾ ਹੋ ਸਕਦਾ।